20 ਤਰੀਕ ਨੂੰ light and sound show Charan Ganga stadium ਵਿਖੇ ਸ੍ਰੀ anandpursahib ਦੇ ਵਿੱਚ ਕੀਤਾ ਜਾਏਗਾ। ਸਾਰੀ ਇਤਿਹਾਸ ਦੀ ਜਾਣਕਾਰੀ ਦਿੱਤੀ ਜਾਏਗੀ। ਪਹਿਲੀ ਵਾਰ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਤੋਂ ਬਾਅਦ ਹੋ ਰਿਹਾ, ਉਹ 24 ਤਰੀਕ ਨੂੰ ਸ੍ਰੀ anandpursahib ਦੇ ਵਿੱਚ ਭਾਈ ਜੈਤਾ ਜੀ ਮਿਊਜ਼ੀਅਮ ਹੈਗਾ, ਉਹਦੇ ਵਿੱਚ ਇਹ ਸੈਸ਼ਨ ਹੋਵੇਗਾ।
ਠੀਕ ਹੈ ਜੀ।
23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਲਗਾਤਾਰ ਡਰੋਨ ਸ਼ੋਅ ਦਿਖਾਇਆ ਜਾਵੇਗਾ।
ਜਿਹੜੀ ਸੰਗਤ ਆ ਉਹਨਾਂ ਨੇ ਦੇਸ਼ ਵਿਦੇਸ਼ ਤੋਂ ਆਉਣਾ, ਹੁਣ ਠੰਡ ਵੀ ਹੋ ਜਾਣੀ ਹੈ ਜਦ ਤੱਕ ਹੁਣ ਵੀ ਹੋਗੀ, ਸੋ ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ ਉਹ?
ਮਾਝੇ ਤੋਂ, ਦੁਆਬੇ ਤੋਂ ਆ ਰਹੀਆਂ ਨੇ, ਉਹਨਾਂ ਵਾਸਤੇ ਚੰਡੇਸਰ ਦੇ ਵਿੱਚ ਟੈਂਟ ਸਿਟੀ ਬਣਾਈ ਜਾ ਰਹੀ ਹੈ। ਜਿਹੜੀ ਸੰਗਤਾਂ ਨੇ ਮਾਲਵੇ ਤੋਂ ਆਉਣਾ ਹੈਗਾ, ਉਹਨਾਂ ਦੇ ਵਾਸਤੇ ਝਿੰਜੜੀ ਦੇ ਵਿੱਚ ਟੈਂਟ ਸਿਟੀ ਵੱਖਰੇ ਤੌਰ ਤੇ ਬਣਾਈ ਜਾ ਰਹੀ ਹੈ। ਹਰ ਤਰ੍ਹਾਂ ਦੀ ਸੁਵਿਧਾ ਦੇ ਨਾਲ ਇਹ ਟੈਂਟ ਸਿਟੀਜ਼ ਲੈਸ ਨੇ। ਜਿੰਨੀਆਂ ਵੀ ਟੈਂਟ ਸਿਟੀਜ਼ ਬਣ ਰਹੀਆਂ ਨੇ, ਉਹਦੇ ਵਿੱਚ ਵੱਖਰੇ ਤੌਰ ਤੋਂ ਆਮ ਆਦਮੀ ਕਲੀਨਿਕ ਬਣ।
ਕਈ ਵਿਦੇਸ਼ੀ ਬੋਰਨ ਨੇ, ਉਹਨਾਂ ਨੇ ਪਹਿਲੀ ਵਾਰੀ ਆਉਣਾ, ਸੋ ਉਹਨਾਂ ਨੂੰ ਮਤਲਬ ਤੁਹਾਡੇ ਨਾਲ, ਪ੍ਰਸ਼ਾਸਨ ਨਾਲ ਜਿਹੜਾ ਰਾਬਤਾ ਕਰਨ ਦਾ, ਕੋਆਰਡੀਨੇਟ ਕਰਨ ਦਾ ਜਿਹੜਾ ਸੋਰਸ ਹੈ ਉਹ ਕੀ ਹੋਏ?
ਸਪੈਸ਼ਲ ਮੈਪਸ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਹਰ ਫੈਸਿਲਿਟੀ ਮੈਪ ਦੇ ਉੱਤੇ ਦਿੱਤੀ ਹੋਏਗੀ।
ਠੀਕ ਹੈ। ਦੋਸਤੋ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸ਼ਹਾਦਤ ਦੇ 350 ਸਾਲ, ਹਿੰਦ ਦੀ ਚਾਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਸ਼ਹੀਦੀ ਆਪਾਂ ਦਿਵਸ ਮਨਾ ਰਹੇ ਹਾਂ, ਉਹਦੇ ਜਿਹੜੇ ਸਮਾਗਮ ਨੇ ਉਹ ਸ਼੍ਰੀ anandpursahib ਹੋ ਰਹੇ ਨੇ। ਉਹਨਾਂ ਨੂੰ ਲੈ ਕੇ ਜ਼ਿਲ੍ਹਾ ਰੂਪਨਗਰ ਪ੍ਰਸ਼ਾਸਨ ਦੀਆਂ ਕੀ ਕੀ ਤਿਆਰੀਆਂ ਨੇ, ਇਸ 10 ਮਿੰਟ ਦੀ ਵੀਡੀਓ 'ਚ ਤੁਹਾਨੂੰ ਸਾਰੀ ਆਪਾਂ ਨੇ ਜਾਣਕਾਰੀ ਦੇ ਦੇਣੀ ਹੈ। ਮਹਿਮਾਨ ਨੇ ਡਿਪਟੀ ਕਮਿਸ਼ਨਰ ਰੂਪਨਗਰ ਸ਼੍ਰੀ ਵਰਜੀਤ ਵਾਲੀਆ ਜੀ। ਸਰ, ਸਵਾਗਤ ਹੈ ਜੀ babushahi 'ਚ।
ਸਰ, ਬਹੁਤ ਬਹੁਤ ਧੰਨਵਾਦ।
ਸਰ, ਪਹਿਲਾ ਸਵਾਲ ਹੈ ਜੀ, ਜਿਹੜੀ ਸਮਾਗਮਾਂ ਦੇ ਹੋਣ ਦੀ ਰੂਪਰੇਖਾ ਹੈ ਮੁੱਢਲੀ, ਸਭ ਤੋਂ ਪਹਿਲਾਂ ਉਹ ਦੱਸੋ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ, ਨੌਵੀਂ ਪਾਤਸ਼ਾਹੀ, ਉਹਨਾਂ ਦੇ ਸ਼ਹਾਦਤ ਦੇ 350 ਸਾਲ ਦੇ ਪ੍ਰੋਗਰਾਮ ਉਲੀਕੇ ਗਏ ਨੇ।
ਜੀ ਜੀ।
ਇਸ ਦੇ ਵਿੱਚ ਸਭ ਤੋਂ ਪਹਿਲਾਂ 20 ਤਰੀਕ ਨੂੰ light and sound show Charan Ganga stadium ਵਿਖੇ ਸ੍ਰੀ anandpursahib ਦੇ ਵਿੱਚ ਕੀਤਾ ਜਾਏਗਾ।
ਠੀਕ ਹੈ।
ਇਹਦੇ ਵਿੱਚ ਬਹੁਤ ਖੂਬਸੂਰਤੀ ਦੇ ਨਾਲ ਸਾਰੀ ਇਤਿਹਾਸ ਦੀ ਜਾਣਕਾਰੀ ਦਿੱਤੀ ਜਾਏਗੀ। ਮੈਂ ਆਮੰਤਰਿਤ ਕਰਨਾ ਚਾਹੂੰਗਾ, ਬੇਨਤੀ ਕਰਨਾ ਚਾਹੂੰਗਾ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਓ।
ਠੀਕ ਹੈ।
ਬਹੁਤ ਹੀ ਵਧੀਆ ਵੱਡੇ ਪੱਧਰ ਦੇ ਉੱਤੇ ਇਹ ਲਾਈਟ ਐਂਡ ਸਾਊਂਡ ਸ਼ੋਅ ਕੀਤਾ ਜਾ ਰਿਹਾ।
ਜੀ।
ਇਸ ਤੋਂ ਬਾਅਦ 20 ਤਰੀਕ ਔਨਵਰਡਸ ਸਾਡੀ ਸਾਰੀ ਤਿਆਰੀ ਮੁਕੰਮਲ ਰਹੇਗੀ, ਜਿਹਦੇ ਬਾਰੇ ਬਾਅਦ 'ਚ ਮੈਂ ਤੁਹਾਨੂੰ ਵਿਸਤਾਰ ਵਿੱਚ ਦੱਸਾਂਗਾ।
ਜੀ ਜੀ।
ਤੇ ਪ੍ਰੋਗਰਾਮਸ ਦੇ ਵਿੱਚ ਉਸ ਤੋਂ ਬਾਅਦ 23 ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦਾ ਆਗਾਜ਼ ਆਰੰਭ ਕੀਤਾ ਜਾਏਗਾ।
ਆਰੰਭ ਕੀਤਾ ਜਾਏਗਾ, ਠੀਕ।
ਤੇ 23 ਤਰੀਕ ਨੂੰ ਸਰਬ ਧਰਮ ਸੰਮੇਲਨ ਵੀ ਕੀਤਾ ਜਾ ਰਿਹਾ ਹੈਗਾ, ਜਿਹਦੇ ਵਿੱਚ ਵੱਡੀ ਵੱਡੀ ਧਾਰਮਿਕ ਹਸਤੀਆਂ ਉਹਦੇ ਵਿੱਚ ਸ਼ਮੂਲੀਅਤ ਪਾਉਣਗੀਆਂ ਤੇ ਗੁਰੂ ਸਾਹਿਬ ਨੂੰ ਸ਼ਹਾਦਤ ਦਿੱਤੀ ਜਾਏਗੀ, ਉਹਨਾਂ ਦੇ ਜਿਹੜੀ ਦਿੱਤੀਆਂ ਹੋਈਆਂ ਵੈਲਿਊਜ਼ ਨੇ ਉਹਨੂੰ ਯਾਦ ਕੀਤਾ ਜਾਏਗਾ।
ਠੀਕ। ਠੀਕ ਹੈ। ਜੀ।
ਉਸ ਤੋਂ ਬਾਅਦ ਜਿਹੜੇ ਮੇਨ ਇਵੈਂਟਸ ਹੈਗੇ ਨੇ, 24 ਤਰੀਕ ਨੂੰ ਇਤਿਹਾਸ ਦੇ ਵਿੱਚ ਜਿਹੜਾ ਪਹਿਲੀ ਵਾਰ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਤੋਂ ਬਾਅਦ ਹੋ ਰਿਹਾ, ਉਹ 24 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਭਾਈ ਜੈਤਾ ਜੀ ਮਿਊਜ਼ੀਅਮ ਹੈਗਾ, ਉਹਦੇ ਵਿੱਚ ਇਹ ਸੈਸ਼ਨ ਹੋਵੇਗਾ।
ਠੀਕ ਹੈ ਜੀ। ਠੀਕ ਹੈ।
ਨਾਲ ਹੀ ਨਗਰ ਕੀਰਤਨ, ਸੀਸ ਭੇਟ ਨਗਰ ਕੀਰਤਨ ਵੀ ਕੀਰਤਪੁਰ ਸਾਹਿਬ, ਸ਼੍ਰੀ ਕੀਰਤਪੁਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਕੀਤਾ ਜਾਏਗਾ, ਜਿਹਦੇ ਵਿੱਚ ਸਮੁੱਚੀ ਕੈਬਨਿਟ ਤੇ ਐਮਐਲਏ ਸਾਹਿਬਾਨ ਇਸ ਦੇ ਵਿੱਚ ਸ਼ਮੂਲੀਅਤ ਕਰਨਗੇ।
ਠੀਕ। ਠੀਕ। ਠੀਕ ਹੈ।
ਨਾਲ 25 ਤਰੀਕ ਨੂੰ ਜਿਹੜਾ ਸ਼ਹੀਦੀ ਦਿਹਾੜਾ ਹੈਗਾ, ਜਦੋਂ ਸ਼ਹਾਦਤ ਹੋਈ ਸੀਗੀ, 25 ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦਾ ਭੋਗ ਕੀਤਾ ਜਾਏਗਾ।
ਜੀ ਜੀ। ਠੀਕ।
ਨਾਲ ਹੀ ਸਟੇਟ ਵਾਈਡ ਜਿਹੜਾ ਆਰਗਨ ਡੋਨੇਸ਼ਨ ਦਾ ਕੈਂਪੇਨ ਹੈਗਾ ਤੇ ਬਲੱਡ ਡੋਨੇਸ਼ਨ ਕੈਂਪੇਨ ਤੇ ਪਲਾਂਟੇਸ਼ਨ ਡਰਾਈਵਸ, ਇਹਨਾਂ ਦਾ ਵੀ ਆਗਾਜ਼ ਕੀਤਾ ਜਾਏਗਾ।
ਠੀਕ ਹੈ। ਠੀਕ। ਠੀਕ ਹੈ।
ਨਾਲ ਹੀ ਤੁਹਾਡੀ ਜਾਣਕਾਰੀ ਲਈ ਦੱਸ ਦਿੱਤਾ ਦਵਾਂ ਕਿ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਲਗਾਤਾਰ ਡਰੋਨ ਸ਼ੋਅ ਦਿਖਾਇਆ ਜਾਵੇਗਾ।
ਜੀ। ਠੀਕ ਹੈ।
ਬਹੁਤ ਹੀ ਵਧੀਆ ਵੱਡੇ ਪੱਧਰ ਦੇ ਉੱਤੇ ਡਰੋਨ ਸ਼ੋਅ ਦੀ ਤਿਆਰੀ ਚੱਲ ਰਹੀ ਹੈਗੀ ਹੈ। ਬਹੁਤ ਹੀ ਮੈਂ ਉਸ 'ਚ ਵੀ ਸਾਰਿਆਂ ਨੂੰ ਸੱਦਾ ਦੇਣਾ ਚਾਹਾਂਗਾ ਕਿ ਹਰ ਸ਼ਾਮ ਨੂੰ ਇਹ ਡਰੋਨ ਸ਼ੋਅ ਹੋਵੇਗਾ।
ਠੀਕ ਹੈ।
ਤੁਸੀਂ ਵਿਰਾਸਤ ਖਾਲਸਾ ਦੇ ਵਿੱਚ ਆ ਕੇ ਦੇਖ ਸਕਦੇ ਹੋ। ਇੱਥੋਂ ਤੱਕ ਕਿ ਕਿਉਂਕਿ ਡਰੋਨ ਸ਼ੋਅ ਕਾਫੀ ਹਾਈਟ ਤੇ ਹੋਵੇਗਾ, ਆਲੇ ਦੁਆਲੇ ਦੇ ਵੀ ਕਾਫੀ ਏਰੀਆਜ਼ ਤੋਂ, ਸੜਕਾਂ ਤੋਂ, ਪਾਰਕਾਂ ਤੋਂ ਵੀ ਉਸ ਦਾ ਦ੍ਰਿਸ਼ ਦੇਖ ਸਕਿਆ।
ਠੀਕ ਹੈ। ਹੁਣ ਮੈਂ ਆਪਣੇ ਦੂਸਰੇ ਸਵਾਲ ਤੇ ਆਉਣਾ ਜੀ। ਜਿਹੜੀ ਸੰਗਤ ਆ ਉਹਨਾਂ ਨੇ ਦੇਸ਼ ਵਿਦੇਸ਼ ਤੋਂ ਆਉਣਾ, ਹੁਣ ਠੰਡ ਵੀ ਹੋ ਜਾਣੀ ਹੈ ਜਦ ਤੱਕ ਹੁਣ ਵੀ ਹੋਗੀ, ਸੋ ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ ਉਹ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਰਿਹਾਇਸ਼ ਦੇ ਵਾਸਤੇ ਟੈਂਟ ਸਿਟੀਆਂ ਤਿਆਰ ਕੀਤੀ ਜਾ ਰਹੀਆਂ ਨੇ ਵੱਖਰੀਆਂ ਵੱਖਰੀਆਂ।
ਜੀ। ਠੀਕ ਹੈ। ਠੀਕ ਹੈ।
ਜਿਹੜੇ ਵੀ ਸੰਗਤਾਂ ਆਪਣਾ ਮਾਝੇ ਤੋਂ, ਦੁਆਬੇ ਤੋਂ ਆ ਰਹੀਆਂ ਨੇ, ਉਹਨਾਂ ਵਾਸਤੇ ਚੰਡੇਸਰ ਦੇ ਵਿੱਚ ਟੈਂਟ ਸਿਟੀ ਬਣਾਈ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਰਸਤਾ ਗੜ੍ਹਸ਼ੰਕਰ ਰਾਹੀਂ ਅਗੰਮਪੁਰ ਵਾਲੀ ਸਾਈਡ ਤੋਂ ਪਏਗਾ।
ਠੀਕ ਹੈ। ਜੀ।
ਜਿਹੜੀ ਸੰਗਤਾਂ ਨੇ ਮਾਲਵੇ ਤੋਂ ਆਉਣਾ ਹੈਗਾ, ਉਹਨਾਂ ਦੇ ਵਾਸਤੇ ਝਿੰਜੜੀ ਦੇ ਵਿੱਚ ਟੈਂਟ ਸਿਟੀ ਵੱਖਰੇ ਤੌਰ ਤੇ ਬਣਾਈ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਰਸਤਾ ਰੋਪੜ ਦੇ ਰਾਹੀਂ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਏਗਾ ਤੇ ਉਹਨਾਂ ਨੂੰ ਉਹ ਵਾਲਾ ਸੂਟ ਕਰੇਗਾ।
ਠੀਕ। ਠੀਕ ਹੈ। ਠੀਕ ਹੈ।
ਇਹਨਾਂ ਦੇ ਵਿੱਚ ਹਰ ਤਰੀਕੇ ਦੀ ਸੁਵਿਧਾ ਹੋਏਗੀ, ਭਾਵੇਂ ਉਹ ਸੀਸੀਟੀਵੀ ਕੈਮਰਾ ਹੋਵੇ, ਸਿਕਿਉਰਿਟੀ ਹੋਵੇ, ਨਹਾਉਣ ਵਾਸਤੇ ਗੀਜ਼ਰ, ਵਾਸ਼ਰੂਮਸ, ਈਵਨ ਇਹਨਾਂ ਦੇ ਵਿੱਚ ਆਮ ਆਦਮੀ ਕਲੀਨਿਕਸ ਹੋਣਗੀਆਂ।
ਠੀਕ। ਠੀਕ ਹੈ। ਠੀਕ।
ਹਰ ਤਰ੍ਹਾਂ ਦੀ ਸੁਵਿਧਾ ਦੇ ਨਾਲ ਇਹ ਟੈਂਟ ਸਿਟੀਜ਼ ਲੈਸ ਨੇ।
ਕਾਫੀ 10,000 ਸੰਗਤਾਂ ਦੇ ਰੁਕਣ ਦਾ ਇੰਤਜ਼ਾਮ ਇਹਨਾਂ ਟੈਂਟ ਸਿਟੀਜ਼ ਦੇ ਵਿੱਚ ਹੋਵੇਗਾ।
ਠੀਕ ਹੈ।
ਜਿਵੇਂ ਕਾਫੀ ਵੱਡਾ ਸਾਈਜ਼ ਹੈਗਾ, 67 ਏਕੜ ਦੇ ਵਿੱਚ ਚੰਡੇਸਰ ਦੇ ਵਿੱਚ ਟੈਂਟ ਸਿਟੀ ਬਣ ਰਹੀ ਹੈ।
ਠੀਕ ਹੈ।
ਤੇ ਟੈਂਟ ਸਿਟੀ ਦੇ ਅੰਦਰ ਵੀ ਮੂਵਮੈਂਟ ਵਾਸਤੇ ਵੱਖਰੀਆਂ ਸ਼ਟਲਸ ਲੱਗ ਰਹੀਆਂ ਨੇ ਉਹਨਾਂ ਦੀ ਇੰਟਰਨਲ ਮੂਵਮੈਂਟ ਦੇ ਵਾਸਤੇ।
ਠੀਕ ਠੀਕ।
ਤੇ ਟੈਂਟ ਸਿਟੀ ਦੇ ਵਿੱਚ ਪਾਰਕਿੰਗ ਵੀ ਵੱਖਰੇ ਤੌਰ ਤੇ ਬਣ ਰਹੀ ਹੈ ਵੀ ਜੇ ਤੁਸੀਂ ਬਾਹਰੋਂ ਆ ਰਹੇ ਹੋ, ਆਪਣੀ ਗੱਡੀ ਤੁਸੀਂ ਟੈਂਟ ਸਿਟੀ ਦੇ ਵਿੱਚ ਹੀ ਪਾਰਕਿੰਗ ਬਣਾਈ ਗਈ ਹੈ, ਉੱਥੇ ਹੀ ਆਪਣੀ ਗੱਡੀ ਖੜਾ ਸਕਦੇ ਹੋ ਤੇ ਆਰਾਮ ਨਾਲ ਉਹਦੇ ਵਿੱਚ ਆਪਣੀ ਰਿਹਾਇਸ਼ ਕਰ ਸਕਦੇ ਹੋ।
ਠੀਕ ਹੈ।
ਦੂਸਰਾ, ਸੰਗਤਾਂ ਦੀ ਸਹੂਲਤ ਵਾਸਤੇ ਸ਼ਟਲ ਸਰਵਿਸ ਟੈਂਟ ਸਿਟੀ ਤੋਂ ਵੀ ਬਣਾਈ ਜਾ ਰਹੀ ਹੈ ਗੁਰਦੁਆਰਾ ਸਾਹਿਬ ਤੱਕ ਤੇ ਸ਼ਹਿਰ ਤੱਕ।
ਠੀਕ ਹੈ। ਠੀਕ ਹੈ।
ਨਾਲ ਹੀ ਅਸੀਂ ਇੱਕ ਨੋ ਵਹੀਕਲ ਜ਼ੋਨ ਬਣਾ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਸੰਗਤਾਂ ਦਾ ਆਗਾਜ਼ ਹੈਗਾ, ਦੀ ਸ਼ਮੂਲੀਅਤ ਹੋਵੇਗੀ ਇਹਦੇ ਵਿੱਚ।
ਬਿਲਕੁਲ।
ਤੇ ਨੋ ਵਹੀਕਲ ਜ਼ੋਨ ਦੇ ਵਿੱਚ ਵੀ ਅਸੀਂ ਸ਼ਟਲ ਸਰਵਿਸ ਚਲਾ ਰਹੇ ਹਾਂ। ਈ ਰਿਕਸ਼ਾ ਹੋਣਗੀਆਂ, ਮਿਨੀ ਬੱਸਾਂ ਹੋਣਗੀਆਂ ਤੇ ਹੋਰ ਵੀ ਸਾਰੀ ਸ਼ਟਲਸ ਹੋਣਗੀਆਂ। ਅਸੀਂ 30 ਪਾਰਕਿੰਗ ਲੋਕੇਸ਼ਨਸ ਬਣਾ ਰਹੇ ਹਾਂ, ਜਿਹਦਾ ਟੋਟਲ ਏਰੀਆ 101 ਏਕੜ ਹੈਗਾ। ਇਸ ਕਰਕੇ ਤੁਹਾਨੂੰ ਹਰ ਤਰ੍ਹਾਂ ਦੀ ਪਾਰਕਿੰਗ ਦੀ ਫੈਸਿਲਿਟੀ ਮਿਲੇਗੀ, ਪਾਰਕਿੰਗ ਸਪੌਟ ਤੋਂ ਸ਼ਹਿਰ ਤੱਕ ਜਾਣ ਲਈ ਸ਼ਟਲ ਸਰਵਿਸ ਮਿਲੇਗੀ, ਸਭ ਕੁਝ ਬਿਲਕੁਲ ਫ੍ਰੀ ਆਫ ਕਾਸਟ ਹੋਵੇਗਾ। ਪਾਰਕਿੰਗ ਦੇ ਵਿੱਚ ਵੀ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਜਿਹੜੀ ਸਾਡੀ ਕੈਟੇਗਰੀ A 55 ਏਕੜ ਦੇ ਵਿੱਚ ਪਾਰਕਿੰਗ ਬਣ ਰਹੀ ਹੈਗੀ ਹੈ, ਉਹਦੇ ਵਿੱਚ ਨਹਾਉਣ ਦੀ ਵੀ ਫੈਸਿਲਿਟੀ ਹੋਏਗੀ, ਟਾਇਲਟਸ ਹੋਣਗੇ, CCTV ਕੈਮਰੇ ਹੋਣਗੇ, ਲਾਈਟਿੰਗ ਹੋਏਗੀ, ਮੈਨ ਪਾਵਰ ਡਿਪਿਊਟਡ ਹੋਏਗੀ, ਹਰ ਤਰੀਕੇ ਦੀ ਸਹੂਲਤ ਪਾਰਕਿੰਗਸ ਦੇ ਵਿੱਚ ਵੀ ਦਿੱਤੀ ਜਾ ਰਹੀ ਹੈ।
ਠੀਕ ਹੈ। ਠੀਕ ਹੈ।
ਨਾਲ ਹੀ ਸਭ ਤੋਂ ਜ਼ਰੂਰੀ ਵਿਸ਼ਾ ਹੈ ਸਿਹਤ ਵਾਸਤੇ।
ਉਹ ਮੈਂ ਸਵਾਲ ਤੁਹਾਨੂੰ ਕਰਨ ਹੀ ਲੱਗਿਆ ਸੀ, ਬਿਲਕੁਲ।
ਜੀ, ਤਾਂ ਜਿੰਨੀਆਂ ਵੀ ਟੈਂਟ ਸਿਟੀਜ਼ ਬਣ ਰਹੀਆਂ ਨੇ, ਉਹਦੇ ਵਿੱਚ ਵੱਖਰੇ ਤੌਰ ਤੋਂ ਆਮ ਆਦਮੀ ਕਲੀਨਿਕ ਬਣ ਰਹੀ ਹੈ।
ਠੀਕ ਹੈ।
ਤੇ ਉਸ ਤੋਂ ਇਲਾਵਾ 19 ਆਮ ਆਦਮੀ ਕਲੀਨਿਕਸ ਇੰਪੋਰਟੈਂਟ ਲੋਕੇਸ਼ਨਸ ਦੇ ਉੱਤੇ ਹੋਰ ਬਣਦੀਆਂ ਪਈਆਂ ਨੇ।
ਠੀਕ ਹੈ।
ਤੇ ਜਿਹੜਾ ਸਾਡਾ ਸਬ ਡਿਵੀਜ਼ਨ ਹਸਪਤਾਲ anandpursahib ਹੈ, ਉਹਦੇ ਵਿੱਚ ਵੀ ਇੱਕ ਸਪੈਸ਼ਲ ਕ੍ਰਿਟੀਕਲ ਕੇਅਰ ਯੂਨਿਟ, ਯਾਨੀ ਕਿ 6 ਬੈੱਡ ਦਾ ICU ਤਿਆਰ ਕੀਤਾ ਜਾ ਰਿਹਾ, ਜਿਸ ਨੂੰ ਅੰਮ੍ਰਿਤਸਰ ਮੈਡੀਕਲ ਕਾਲਜ ਚਲਾਵੇਗਾ।
ਠੀਕ ਹੈ। ਠੀਕ ਹੈ।
ਇਸੇ ਤਰੀਕੇ ਨਾਲ ਸਿਵਲ ਹਸਪਤਾਲ ਰੋਪੜ ਦੇ ਵਿੱਚ ਵੀ 6 bedded critical care unit ICU ਦੇ ਬੈੱਡਸ ਤਿਆਰ ਹੋਣਗੇ, ਉਹਨੂੰ ਪਟਿਆਲਾ ਮੈਡੀਕਲ ਕਾਲਜ ਚਲਾਵੇਗਾ।
ਠੀਕ ਹੈ।
ਤੇ 25 ਐਂਬੂਲੈਂਸਸ ਹੋਣਗੀਆਂ ਤੈਨਾਤ ਵੱਖਰੇ ਵੱਖਰੇ ਇੰਪੋਰਟੈਂਟ ਪੁਆਇੰਟਸ ਤੇ, ਤੇ ਹਰ ਤਰੀਕੇ ਦੀ ਸੰਗਤਾਂ ਨੂੰ ਸੁਵਿਧਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ।
ਠੀਕ ਠੀਕ ਹੈ। ਠੀਕ ਹੈ। ਹੁਣ ਮੈਂ ਆਪਣੇ ਅਗਲੇ ਸਵਾਲ ਤੇ ਆਉਣਾ ਜੀ। ਜਿਹੜੀ ਪੰਜਾਬ ਤੋਂ ਸੰਗਤ ਆਉਂਦੀ ਹੈ, ਉਹਨੂੰ ਇੱਥੇ ਦੀ ਜੀਓਗ੍ਰਾਫੀ ਬਾਰੇ ਸਾਰਾ ਪਤਾ, ਕਿੱਧਰ ਨੂੰ ਸੜਕ ਹੈ, ਕੀ ਸਾਰਾ ਹੈਗਾ। ਸੋ ਜਿਹਨੇ ਦੇਸ਼ ਵਿਦੇਸ਼ ਤੋਂ ਆਉਣਾ, ਕਿਸੇ ਸੰਗਤ ਨੇ ਪਹਿਲੀ ਵਾਰ ਆਉਣਾ ਜਾਂ ਬੱਚਿਆਂ ਨੇ, ਕਈ ਵਿਦੇਸ਼ੀ ਬੋਰਨ ਨੇ, ਉਹਨਾਂ ਨੇ ਪਹਿਲੀ ਵਾਰੀ ਆਉਣਾ, ਸੋ ਉਹਨਾਂ ਨੂੰ ਮਤਲਬ ਤੁਹਾਡੇ ਨਾਲ, ਪ੍ਰਸ਼ਾਸਨ ਨਾਲ ਜਿਹੜਾ ਰਾਬਤਾ ਕਰਨ ਦਾ, ਕੋਆਰਡੀਨੇਟ ਕਰਨ ਦਾ ਜਿਹੜਾ ਸੋਰਸ ਹੈ, ਉਹ ਕੀ ਹੋਏ?
ਅਸੀਂ ਸਪੈਸ਼ਲ ਮੈਪਸ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਹਰ ਫੈਸਿਲਿਟੀ ਮੈਪ ਦੇ ਉੱਤੇ ਦਿੱਤੀ ਹੋਏਗੀ ਵੀ ਕਿੱਥੇ ਕਿੱਥੇ ਆਮ ਆਦਮੀ ਕਲੀਨਿਕਸ ਹੈਗੀਆਂ ਨੇ, ਕਿੱਥੇ ਪਾਰਕਿੰਗਸ ਹੈਗੀਆਂ ਨੇ, ਕਿੱਥੇ ਐਂਬੂਲੈਂਸਿਸ ਹੈਗੀਆਂ ਨੇ, ਕਿੱਥੇ ਪਖਾਨੇ ਹੈਗੇ ਨੇ।
ਠੀਕ ਹੈ। ਠੀਕ। ਠੀਕ ਹੈ।
ਸਪੈਸ਼ਲ ਮੈਪਸ ਤਿਆਰ ਕੀਤੇ ਜਾ ਰਹੇ ਹਨ।
ਉਹਦੇ ਵਿੱਚ ਰੂਟ ਪਲਾਨ ਦੇ ਵੀ ਮੈਪਸ ਤਿਆਰ ਕੀਤੇ ਜਾ ਰਹੇ ਹਨ।
ਠੀਕ ਹੈ।
ਉਹਦੇ ਵਿੱਚ ਬਿਲਕੁਲ ਇਨਫੋਰਮੇਸ਼ਨ ਕਲੀਅਰ ਹੋਵੇਗੀ ਵੀ ਕਿਹਨਾਂ ਨੂੰ ਕਿਹੜੇ ਰੂਟ ਲੈਣਾ ਚਾਹੀਦਾ ਹੈਗਾ, ਕਿੱਥੇ ਸ਼ਟਲ ਪੁਆਇੰਟ ਹੈਗੀ ਹੈ, ਕਿੱਥੇ ਤੁਸੀਂ ਪਾਰਕ ਕਰਕੇ ਸ਼ਟਲ ਲੈ ਕੇ ਤੁਸੀਂ ਗੁਰਦੁਆਰਾ ਸਾਹਿਬ ਤੱਕ ਪਹੁੰਚ ਸਕਦੇ ਹੋ।
ਠੀਕ।
ਤਾਂ ਅਸੀਂ ਇਨਫੋਰਮੇਸ਼ਨ ਵਾਸਤੇ ਸਾਰੇ ਡਿਟੇਲਡ ਮੈਪਸ ਤਿਆਰ ਕਰ ਰਹੇ ਹਾਂ, ਜਿਸ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਤੇ ਸੋਸ਼ਲ ਮੀਡੀਆ ਦੇ ਅਸੀਂ ਅਫੀਸ਼ੀਅਲ ਹੈਂਡਲਸ ਵੀ ਤਿਆਰ ਕਰ ਰਹੇ ਹਾਂ, ਉਹਦੇ ਰਾਹੀਂ ਇਹ ਸਾਰੀ ਇਨਫੋਰਮੇਸ਼ਨ ਅਸੀਂ ਪਹੁੰਚਾਵਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਨਾਲ ਹੀ ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ ਹੈਗਾ ਜਿਹਦੇ ਵਿੱਚ ਅਸੀਂ ਇੱਕ ਡੈਡੀਕੇਟਿਡ ਐਪ ਬਣਾ ਰਹੇ ਹਾਂ।
ਠੀਕ ਹੈ।
ਉਸ ਐਪ ਦੇ ਵਿੱਚ ਵੀ ਇਹ ਸਾਰੀ ਜਾਣਕਾਰੀ ਹੋਏਗੀ।
ਕਲੀਅਰ।
ਤੁਸੀਂ ਜੋ ਵੀ ਤੁਹਾਨੂੰ ਸੁਵਿਧਾ ਚਾਹੀਦੀ ਹੈ, ਜੇ ਤੁਹਾਨੂੰ ਪਾਰਕਿੰਗ ਦੇਖਣਾ ਹੈ, ਇੱਕ ਬਟਨ ਤੇ ਤੁਸੀਂ ਦੇਖ ਸਕਦੇ ਹੋ ਵੀ ਕਿਹੜੀ ਕਿਹੜੀ ਪਾਰਕਿੰਗਸ ਹੈਗੀਆਂ ਨੇ, ਤੇ ਨਾਲ ਤੁਸੀਂ ਡਾਇਰੈਕਸ਼ਨਸ ਵੀ ਲੈ ਸਕਦੇ ਹੋ।
ਠੀਕ ਹੈ।
ਜਿਹੜੀ ਵੀ ਤੁਹਾਨੂੰ ਪਾਰਕਿੰਗ ਨੇੜੇ ਪੈਂਦੀ ਹੈ, ਤੁਸੀਂ Google Maps ਤੇ ਉਹਦੀ ਡਾਇਰੈਕਸ਼ਨ ਲਾ ਸਕਦੇ
ਠੀਕ। ਤੇ ਹੁਣ ਅਗਲੇ ਸਵਾਲ ਤੇ ਆਉਣਾ ਜੀ, ਕਿੰਨੀ ਕੁ ਸੰਗਤ ਆਉਣ ਦੀ ਜਿਹੜੀ ਹੈਗੀ ਆ ਉਮੀਦ ਹੈਗੀ ਆ ਵੀ ਤੁਸੀਂ ਕਿੰਨਾ ਕੁ ਜੋ ਅਰੇਂਜਮੈਂਟ ਆ ਉਹ ਕਿੰਨੀ ਕੁ ਸੰਗਤ ਦਾ
ਹੋ। ਬਹੁਤ ਹੀ ਪਾਵਨ ਪਵਿੱਤਰ ਧਰਤੀ ਹੈਗੀ ਹੈ ਸ਼੍ਰੀ ਅਨੰਦਪੁਰ ਸਾਹਿਬ, ਤੇ ਸ਼ਹੀਦੀ ਦਿਹਾੜੇ ਦੇ ਉੱਤੇ ਸੰਗਤਾਂ ਦੀ ਸ਼ਮੂਲੀਅਤ ਦਾ ਮਤਲਬ ਅਸੀਂ ਅੰਦਾਜ਼ਾ ਲਗਾ ਰਹੇ ਹਾਂ ਵੀ ਲੱਖਾਂ ਦੀ ਤਾਦਾਦ ਵਿੱਚ ਹੋ ਸਕਦਾ ਹੈ, 1 ਕਰੋੜ ਤੱਕ ਵੀ ਆ ਸਕਦੇ ਨੇ ਸੰਗਤਾਂ।
ਜੀ। ਬਿਲਕੁਲ ਆ ਸਕਦੀ ਹੈ, ਬਿਲਕੁਲ।
ਤੇ ਇਸ ਕਰਕੇ ਬਿਲਕੁਲ ਜਿਹੜੀਆਂ ਸਾਡੀਆਂ ਤਿਆਰੀਆਂ ਨੇ ਐਨ ਮੁਕੰਮਲ ਨੇ, ਵੱਧ ਤੋਂ ਵੱਧ ਕਪੈਸਿਟੀ ਦੇ ਹਿਸਾਬ ਨਾਲ ਅਸੀਂ ਆਪਣੀ ਪਲੈਨਿੰਗ ਕੀਤੀ।
ਠੀਕ ਹੈ ਜੀ। ਹੁਣ ਮੈਂ ਆਪਣੇ ਅਗਲੇ ਸਵਾਲ ਤੇ ਆਉਣਾ ਹੈ, ਜਿਹੜਾ ਵੀ ਬੰਦਾ ਆਉਂਦਾ, ਦੇਖੋ ਐਨੇ ਭੀੜ ਭੜੱਕੇ 'ਚ ਜਿਹੜੇ ਕੀ ਕਹਿੰਦੇ ਨੇ ਚੋਰ ਉਚੱਕੇ ਵੀ ਸਰਗਰਮ ਹੋ ਜਾਂਦੇ ਨੇ, ਸੋ ਥੋੜ੍ਹਾ ਜਿਹਾ ਉਹਨਾਂ ਦੀ ਜਿਹੜਾ ਸੇਫਟੀ ਰੀਜ਼ਨ ਹੈ ਉਹਨੂੰ ਮਾੜਾ ਜਿਹਾ ਦੱਸੋ ਜੀ ਵੀ ਉਹਦੇ ਲਈ ਕੀ ਐਫਰਟ ਹੈ।
ਬਿਲਕੁਲ ਜੀ, ਸਿਕਿਉਰਿਟੀ ਦੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ।
ਠੀਕ ਹੈ।
ਪੂਰੇ ਏਰੀਆ ਨੂੰ 11 ਸੈਕਟਰਾਂ ਦੇ ਵਿੱਚ ਵੰਡਿਆ ਗਿਆ।
ਠੀਕ ਹੈ।
ਹਰ ਸੈਕਟਰ ਨੂੰ ਇੱਕ ਐਸਐਸਪੀ ਰੈਂਕ ਦੇ ਕਮਾਂਡੈਂਟ ਆਫੀਸਰ ਲੀਡ ਕਰਨਗੇ।
ਠੀਕ ਹੈ।
ਕਰੀਬ 6 ਡੀਆਈਜੀ ਆਫੀਸਰਸ ਡਿਪਿਊਟਡ ਰਹਿਣਗੇ, ਜਿਹੜੇ ਵੱਖਰੇ ਵੱਖਰੇ ਏਰੀਆਜ਼ ਨੂੰ ਲੀਡ ਕਰਨਗੇ।
ਠੀਕ ਹੈ। ਠੀਕ ਹੈ।
10,000 ਪੁਲਿਸ ਮੁਲਾਜ਼ਮ ਡਿਪਿਊਟ ਕੀਤੇ ਜਾਣਗੇ, ਡਿਊਟੀ ਦੇ ਉੱਤੇ ਲਗਾਏ ਜਾਣਗੇ।
ਠੀਕ ਹੈ।
ਕਈ ਟੁਕੜੀਆਂ ਨੂੰ ਸਿਵਲ ਦੇ ਵਿੱਚ ਲਗਾਇਆ ਜਾਵੇਗਾ ਤਾਂ ਜੋ ਨਿਗਾਹ ਰੱਖੀ ਜਾਵੇ।
ਠੀਕ ਹੈ।
ਇੱਥੋਂ ਤੱਕ ਕਿ ਇੰਟੈਲੀਜੈਂਸ ਦੇ ਵੀ ਮੁਲਾਜ਼ਮ ਅਲੱਗ ਤੋਂ ਲਗਾਏ ਜਾ ਰਹੇ ਨੇ, ਜਿਹੜੀ ਨਜ਼ਰ ਬਣਾਏ ਰੱਖਣ ਕਿਸੇ ਵੀ ਸ਼ਰਾਰਤੀ ਅਨਸਰ ਦੇ ਉੱਤੇ।
ਠੀਕ। ਠੀਕ ਹੈ।
ਨਾਲ ਪੂਰੇ ਸ਼ਹਿਰ ਦੇ ਵਿੱਚ ਹਰ ਗਲੀ ਦੇ ਵਿੱਚ, ਹਰ ਏਰੀਆ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਜਾ ਰਹੇ ਨੇ, ਜਿਹਦਾ ਕੰਟਰੋਲ ਰੂਮ ਇੰਟੀਗ੍ਰੇਟਡ ਸਾਡੇ ਕੋਲ ਹੋਵੇਗਾ।
ਠੀਕ ਹੈ।
ਤੇ ਨਾਲ ਹੀ ਪਬਲਿਕ ਐਡਰੈਸ ਸਿਸਟਮ ਸਾਡਾ ਲੱਗ ਰਿਹਾ ਵੀ ਜੇ ਕਿਸੇ ਨੂੰ, ਸੰਗਤਾਂ ਨੂੰ ਕੋਈ ਸੂਚਨਾ ਪਹੁੰਚਾਣੀ ਹੈ, ਹਰ ਜਗ੍ਹਾ ਸਪੀਕਰਸ ਲੱਗ ਰਹੇ ਨੇ।
ਠੀਕ ਹੈ।
ਹਰ ਸੈਕਟਰ ਦੇ ਵਿੱਚ ਹੈਲਪ ਡੈਸਕ ਲਗਾਇਆ ਜਾ ਰਿਹਾ ਹੈ, ਜਿੱਥੇ ਵੀ ਲੋਕ ਆ ਕੇ ਆਪਣੀ ਕੋਈ ਵੀ ਸਮੱਸਿਆ ਦੱਸ ਸਕਦੇ ਆ ਤੇ ਉਹਨਾਂ ਦੀ ਸਮੱਸਿਆ ਦਾ ਸੋਲੂਸ਼ਨ ਕੀਤਾ ਜਾਏਗਾ।
ਠੀਕ ਹੈ। ਹੁਣ ਮੈਂ ਆਪਣੇ ਆਖਰੀ ਸਵਾਲ ਤੇ ਆਉਣਾ ਜੀ, ਜਿੱਦਾਂ ਆਪਾਂ ਪਹਿਲਾਂ ਡਿਸਕਸ ਕੀਤਾ ਕੋਈ ਸਪੈਸ਼ਲ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ? ਕੋਈ ਇੱਕ ਚੀਜ਼ ਕੋਈ ਸਪੈਸ਼ਲ ਦੱਸੋ।
ਅਸੀਂ ਕਾਫੀ ਹਿੰਮਤ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਠੀਕ ਹੈ।
ਸਭ ਤੋਂ ਪਹਿਲਾਂ ਸਾਡਾ ਉਪਰਾਲਾ ਹੈਗਾ ਕਿ ਅਸੀਂ ਵਾਈਟ ਸਿਟੀ ਦਾ ਸੁਪਨਾ ਆਪਣਾ ਪੂਰਾ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਦਾ।
ਠੀਕ ਹੈ।
ਇਹਦੇ ਵਿੱਚ ਅਸੀਂ ਸਾਰੀ ਸਰਕਾਰੀ ਬਿਲਡਿੰਗਸ ਨੂੰ ਪਹਿਲਾਂ ਹੀ ਰੰਗ ਰੋਗਨ ਉਹਦਾ ਵਾਈਟ ਕਰ ਦਿੱਤਾ ਗਿਆ, ਬਟ ਬਹੁਤ ਹੀ ਜਲਦੀ ਅਗਲੇ 2-3 ਦਿਨਾਂ 'ਚ ਹੀ ਅਸੀਂ ਆਗਾਜ਼ ਕਰਾਂਗੇ, ਜਿਹਦੇ ਵਿੱਚ ਅਸੀਂ ਸੰਗਤਾਂ ਦੀ, ਸਾਰਿਆਂ ਦੀ, ਸ਼ਹਿਰ ਵਾਸੀਆਂ ਦੀ ਅਸੀਂ ਸਹਿਯੋਗ ਲਵਾਂਗੇ।
ਠੀਕ ਹੈ। ਠੀਕ ਹੈ।
ਅਸੀਂ ਕਈ ਹਜ਼ਾਰ ਲੀਟਰ ਪੇਂਟ ਅਰੇਂਜ ਕੀਤਾ ਹੈ, ਨਾਲ ਬਰੋਸ਼ਰ ਅਰੇਂਜ ਕੀਤਾ ਹੈ, ਵੋਲੰਟੀਅਰ ਅਰੇਂਜ ਕੀਤੇ ਹੈ, ਤੇ ਅਸੀਂ ਇਹ ਮੁਹਿੰਮ ਚਲਾਵਾਂਗੇ ਕਿ ਸਾਰੇ ਸ਼ਹਿਰ ਨੂੰ ਅਸੀਂ ਵਾਈਟ ਸਿਟੀ ਕੀਤਾ ਜਾਵੇ।
ਠੀਕ ਹੈ। ਠੀਕ।
ਇੱਥੋਂ ਤੱਕ ਕਿ ਬਾਕੀ ਜਿਹੜੇ ਉਪਰਾਲੇ ਆ, ਜਿਵੇਂ ਇੱਕ ਸਪੈਸ਼ਲ ਤੁਹਾਨੂੰ ਮੈਂ ਦੱਸਿਆ ਐਪ ਬਣਾਈ ਜਾ ਰਹੀ ਹੈ ਤਾਂ ਕਿ ਸਾਰਿਆਂ ਨੂੰ ਇਨਫੋਰਮੇਸ਼ਨ ਮਿਲੇ, ਮੋਬਾਈਲ ਦੇ ਉੱਤੇ ਅੱਜਕੱਲ ਬੜੀ ਕਨਵੀਨੀਐਂਟਲੀ ਸਮਝ ਲੈਂਦੇ ਹੈਗੇ।
ਠੀਕ। ਬਿਲਕੁਲ ਜੀ, ਬਿਲਕੁਲ।
ਨਾਲ ਹੀ ਸਿਹਤ ਸੇਵਾਵਾਂ ਦੇ ਵਿੱਚ ਵੀ ਅਸੀਂ ਸਪੈਸ਼ਲ ਕੈਂਪ ਲਗਾ ਰਹੇ ਹਾਂ ਆਈ ਚੈੱਕਅਪ ਵਾਸਤੇ। ਮੌਕੇ ਤੇ ਹੀ ਤਿੰਨ ਥਾਵਾਂ ਤੇ ਅਸੀਂ ਉਹ ਸਪੈਸ਼ਲ ਕੈਂਪ ਲਗਾ ਰਹੇ ਹਾਂ, ਉਹਦਾ ਵੀ ਮੈਪ ਦੇ ਉੱਤੇ ਅਸੀਂ ਲੋਕੇਸ਼ਨ ਦੇਵਾਂਗੇ।
ਠੀਕ ਹੈ।
ਮੌਕੇ ਤੇ ਹੀ ਸਾਰਾ ਚੈੱਕਅਪ ਕਰਕੇ ਚਸ਼ਮਾ ਵੀ ਬਣਾ ਕੇ ਦਿੱਤਾ ਜਾਵੇਗਾ।
ਠੀਕ।
ਨਾਲ ਲਗਾਤਾਰ ਆਰਗਨ ਡੋਨੇਸ਼ਨ ਕੈਂਪ ਵੀ ਚੱਲੇਗਾ। ਹੋਰ ਵੀ ਅਸੀਂ ਉਪਰਾਲੇ ਕਰ ਰਹੇ ਹਾਂ ਜਿਹੜੀ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼ ਹੈ ਉਹਨਾਂ ਦੇ ਪ੍ਰੋਡਕਟਸ ਵਾਸਤੇ, ਤਾਂ ਕਿ ਆਰਗੈਨਿਕ ਆਪਾਂ ਆਰਗੈਨਿਕ ਚੀਜ਼ਾਂ ਵੀ ਪ੍ਰਮੋਟ ਕਰੀਏ, ਨਾਲ ਹੀ ਜਿਹੜੀ ਆਪਣੀ ਬੀਬੀਆਂ ਨੇ, ਆਪਣੀ ਮਾਵਾਂ ਭੈਣਾਂ ਨੇ, ਉਹਨਾਂ ਦੇ ਰੋਜ਼ਗਾਰ ਨੂੰ ਵੀ ਪ੍ਰੋਤਸਾਹਨ ਦੇ ਸਕੀਏ। ਉਹਦੇ ਵਾਸਤੇ ਜਗ੍ਹਾ ਜਗ੍ਹਾ ਤੇ ਅਸੀਂ ਪਹਿਲ ਮੰਡੀ ਵੀ ਲਗਾ ਰਹੇ ਹਾਂ ਤੇ ਵੋਲੰਟੀਅਰਸ ਨੂੰ ਡਿਪਿਊਟ ਕੀਤਾ ਜਾ ਰਿਹਾ ਹੈ।
ਠੀਕ ਹੈ।
ਸਫਾਈ ਤੇ ਹਰ ਸੁਵਿਧਾ ਦਾ ਧਿਆਨ ਰੱਖਣ ਵਾਸਤੇ 10 ਯੰਗ ਆਈਏਐਸ ਆਫੀਸਰ ਡਿਪਿਊਟ ਕੀਤੇ ਜਾ ਰਹੇ ਹਨ। ਸਫਾਈ ਵਾਸਤੇ 11 ਸੈਕਟਰਾਂ ਦੇ ਵਿੱਚ ਇਸ ਨੂੰ ਵੰਡਿਆ ਗਿਆ ਵੱਖਰੇ ਤੌਰ ਤੇ।
ਠੀਕ ਹੈ।
ਹਰ ਸੈਕਟਰ ਦੇ ਉੱਤੇ ਇੱਕ ਆਈਏਐਸ ਆਫੀਸਰ ਲਗਾਏ ਜਾਣਗੇ, ਯੰਗ ਆਈਏਐਸ ਆਫੀਸਰ, ਜਿਹੜੇ ਸਫਾਈ ਤੋਂ ਲੈ ਕੇ, ਭਾਵੇਂ ਉਹ ਵਾਸ਼ਰੂਮ ਹੈ, ਭਾਵੇਂ ਉਹ ਪੀਣ ਦੇ ਪਾਣੀ ਦੀ ਸੁਵਿਧਾ ਹੈ, ਜਾਂ ਉਹ ਹੈਲਪ ਡੈਸਕ ਹੈ, ਜਾਂ ਕੋਈ ਵੋਲੰਟੀਅਰ ਦੀ ਜ਼ਰੂਰਤ ਹੈ, ਹਰ ਚੀਜ਼ ਦੀ ਸੰਗਤਾਂ ਵਾਸਤੇ ਜਿੰਨੀਆਂ ਵੀ ਫੈਸਿਲਿਟੀਆਂ ਨੇ ਉਸ ਦੇ ਉਹ ਇੰਚਾਰਜ ਹੋਣਗੇ, ਉਹਦਾ ਖਾਸ ਧਿਆਨ ਰੱਖਣਗੇ।
ਠੀਕ ਹੈ।
ਬਜ਼ੁਰਗਾਂ ਵਾਸਤੇ ਤੇ ਜਿਹੜੇ ਡਿਫਰੈਂਟਲੀ ਏਬਲਡ ਸਾਡੇ ਵੀਰ ਭੈਣਾਂ ਨੇ, ਉਹਨਾਂ ਵਾਸਤੇ ਵੀ ਅਸੀਂ ਵੀਲ ਚੇਅਰ ਫੈਸਿਲਿਟੀ ਨਾਲ ਵੋਲੰਟੀਅਰਸ ਦੇ ਰਹੇ ਹਾਂ। ਇਸ ਤਰੀਕੇ ਨਾਲ ਕਾਫੀ ਉਪਰਾਲੇ ਕੀਤੇ ਜਾ ਰਹੇ ਨੇ।
ਠੀਕ ਹੈ ਸਰ, ਮੇਰੇ ਹਿਸਾਬ ਨਾਲ ਤਾਂ ਕੋਈ ਜਾਣਕਾਰੀ ਨਹੀਂ ਰਹੀ ਜਿਹੜੀ ਤੁਸੀਂ ਨਾ ਦਿੱਤੀ ਹੋਵੇ। ਦੋਸਤੋ, ਫੇਰ ਵੀ ਗੁੰਜਾਇਸ਼ ਹਮੇਸ਼ਾ ਬਣੀ ਰਹਿੰਦੀ ਹੁੰਦੀ ਹੈ, ਮੇਰੇ ਤੋਂ ਕੋਈ ਸਵਾਲ ਰਹਿ ਗਿਆ ਹੋਵੇ, ਤੁਹਾਡੀ ਕੋਈ ਕੁਆਰੀ ਹੋਵੇ, ਕੋਈ ਜਾਣਕਾਰੀ ਤੁਸੀਂ ਹੋਰ ਚਾਹੁੰਦੇ ਹੋਵੋ ਤਾਂ ਕਮੈਂਟ ਕਰਕੇ ਦੱਸੋ, ਜ਼ਰੂਰ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਰ, ਤੁਸੀਂ babushahi ਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।